ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Truthway News ਚੈਨਲ। ਹਿੰਦੂਆਂ ਤੇ ਹੋ ਰਹੇ ਅੱਤਿਆਚਾਰਾਂ ਵਿਰੁੱਧ ਵਿਸ਼ਵ ਹਿੰਦੂ ਪ੍ਰੀਸ਼ਦ ਨੇ ਕੱਢਿਆ ਰੋਸ ਮਾਰਚ ਅਤੇ ਕਾਰਵਾਈ ਦੀ ਕੀਤੀ ਮੰਗ। ਵਿਸ਼ਵ ਹਿੰਦੂ ਪ੍ਰੀਸ਼ਦ ਦੀ ਸ਼ਹਿਰ Bathinda ਦੀ ਇਕਾਈ ਵੱਲੋਂ ਪੱਛਮੀ ਬੰਗਾਲ ਅਤੇ ਕਸ਼ਮੀਰ ਵਿੱਚ ਹਿੰਦੂਆਂ ਤੇ ਹੋ ਰਹੇ ਅੱਤਿਆਚਾਰਾਂ ਵਿਰੁੱਧ ਐਤਵਾਰ ਨੂੰ ਸ਼ਹਿਰ ਵਿੱਚ ਰੋਸ ਮਾਰਚ ਕੱਢਿਆ ਗਿਆ। ਸਦਭਾਵਨਾ ਚੌਂਕ ਵਿਖੇ ਰੈਲੀ ਕਰਨ ਉਪਰੰਤ ਫਾਇਰ ਬ੍ਰਿਗੇਡ ਚੌਂਕ ਵਿਖੇ ਮੀਟਿੰਗ ਕੀਤੀ ਗਈ। ਇਸ ਦੌਰਾਨ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਅਤੇ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ। ਪ੍ਰਦਰਸ਼ਨਕਾਰੀਆਂ ਨੇ ਪੱਛਮੀ ਬੰਗਾਲ ਅਤੇ ਕਸ਼ਮੀਰ ਵਿੱਚ ਹਿੰਦੂਆਂ ਦੇ ਬੇਰਹਿਮੀ ਨਾਲ ਕਤਲ ਅਤੇ ਬਲਾਤਕਾਰ ਦੀਆਂ ਘਟਨਾਵਾਂ ਤੇ ਡੂੰਘੇ ਦੁੱਖ ਅਤੇ ਗੁੱਸੇ ਦਾ ਪ੍ਰਗਟਾਵਾ ਕੀਤਾ। ਬੁਲਾਰਿਆਂ ਨੇ ਮੰਗ ਕੀਤੀ ਕਿ ਸੂਬਾ ਸਰਕਾਰ ਅਤੇ ਕੇਂਦਰ ਸਰਕਾਰ ਕਸ਼ਮੀਰ ਅਤੇ ਪੱਛਮੀ ਬੰਗਾਲ ਵਿੱਚ ਮਾਰੇ ਗਏ ਹਿੰਦੂਆਂ ਦੇ ਪਰਿਵਾਰਕ ਮੈਂਬਰਾਂ ਨੂੰ ਇੱਕ ਇੱਕ ਕਰੋੜ ਰੁਪਏ ਦੀ ਆਰਥਿਕ ਸਹਾਇਤਾ ਅਤੇ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦੇਵੇ। ਇਸ ਮੌਕੇ ਸਵਾਮੀ ਉਮੇਸ਼ਾਨੰਦ, ਹਰੀਓਮ, ਸਵਾਮੀ ਮੁਨੀ ਸ਼ਾਹ, ਸਰੂਪ ਚੰਦ ਸਿੰਗਲਾ, ਰਾਜਨ ਗਰਗ, ਟੇਕਚੰਦ ਗੋਇਲ ਆਦਿ ਨੇ ਆਪਣੇ ਵਿਚਾਰ ਪ੍ਰਗਟ ਕੀਤੇ। ਆਓ ਦੇਖਦੇ ਹਾਂ ਟਰੁਥਵੇ ਦੀ ਖਾਸ ਰਿਪੋਰਟ।
ਦੀ ਨਹੀਂ ਗੱਲ, ਬੜੀ ਜਲਦੀ ਜਿਹੜਾ ਹੈਗਾ ਲੋਕਾਂ ਨੂੰ ਸਮਝ ਆ ਚੁੱਕੀ ਹੈ। ਇਹ ਜਿਹੜੇ ਲੋਕ, ਜਿਹੜੀ ਵੋਟ ਦੀ ਰਾਜਨੀਤੀ ਵਾਲੇ ਲੋਕ ਹੈ, ਉਹਨਾਂ ਦੇ ਦਿਨ ਪੂਰੇ ਹੋ ਚੁੱਕੇ ਆ, ਲੋਕ ਜਾਗ ਚੁੱਕੇ ਆ। ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦਾ ਖਮਿਆਜਾ ਨੂੰ ਭੁਗਤਣਾ ਪੈਣਾ। ਸਾਨੂੰ ਪੂਰਨ ਉਮੀਦ ਹੈ ਸੈਂਟਰ ਸਰਕਾਰ ਨੇ ਜੋ ਕਦਮ ਚੁੱਕਿਆ ਉਹਦੇ ਨਾਲ ਪਾਕਿਸਤਾਨ ਨੂੰ ਗੋਡੇ ਭਾਰ ਲਵਾ ਕੇ ਉਹ ਮਤਲਬ ਉਹਦਾ ਜਿਹੜਾ ਹੈਗਾ ਜੋ ਉਹ ਕਰ ਰਿਹਾ ਹੈ, ਉਹ ਆਪਦੇ ਆਪ ਨੂੰ ਪਛਤਾਵਾ ਜ਼ਰੂਰ।
ਬਿਲਕੁਲ ਜੀ ਬਿਲਕੁਲ, ਕਹਿੰਦੇ ਕੇਂਦਰ ਸਰਕਾਰ ਵੱਲੋਂ
ਰਾਮ ਮੰਦਰ ਨੂੰ ਅਸੀਂ ਜਿੱਥੇ ਨਿਰਮਾਣ ਕਰਨਾ ਚਾਹੁੰਦੇ ਸੀ, ਅਦਾਲਤ ਕਹਿੰਦੀ ਹੈ ਉਸ ਨਿਰਮਾਣ ਕਰਨ ਤੋਂ ਪਹਿਲਾਂ ਪ੍ਰਮਾਣ ਦਿਓ ਕਿ ਰਾਮ ਜੀ ਇੱਥੇ ਪੈਦਾ ਹੋਏ ਸੀ।
ਅਸੀਂ ਜਿਹੜਾ ਕਸ਼ਮੀਰ ਦੇ ਵਿੱਚ ਪਲ ਪਹਿਲਗਾਮ ਵਿਖੇ ਮੁਸਲਮਾਨ ਸਾਡੇ ਪਾਕਿਸਤਾਨ ਨੇ ਜਿਹੜਾ ਸਾਡੇ ਤੇ ਕ- ਧੱਕਾ ਕੀਤਾ ਹੈ, ਕਤਲੇਆਮ ਕੀਤਾ, ਨਰਸੰਹਾਰ ਕੀਤਾ ਹੈ, ਉਹਦੇ ਖਿਲਾਫ ਅਸੀਂ ਰੋਸ ਰੈਲੀ ਜਿਹੜੀ ਅੱਜ ਕੱਢੀ ਹੈ।
ਪਰ ਦੂਜੇ ਪਾਸੇ ਢਾਈ ਸੌ ਸਾਲ ਅੰਗਰੇਜ਼ ਇੱਥੇ ਰਾਜ ਕਰ ਗਏ ਤੇ ਉਦੋਂ ਪਹਿਲਾਂ ਇਹ ਪਾਪੀ ਤੁਰਕ ਤੇ ਮੁਗਲ ਇੱਥੇ ਅਤਿਆਚਾਰ ਮਚਾਉਂਦੇ ਰਹੇ ਤੇ ਅੱਜ ਉਹ ਅਦਾਲਤਾਂ ਕਹਿੰਦੀਆਂ ਨੇ ਇਹ ਜ਼ਮੀਨ ਇਹਨਾਂ ਦੀ ਹੈ ਤੇ ਜਿਹੜਾ ਵਕਫ ਬੋਰਡ ਦੇ ਵਿੱਚ ਸੰਸ਼ੋਧਨ ਹੈ ਇਹ ਨਹੀਂ ਹੋਣਾ ਚਾਹੀਦਾ ਸੀ।
ਮੈਂ ਸਾਰੇ Bathinda ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਇੱਕੋ ਹੀ ਗੱਲ ਕਹਿ ਰਿਹਾ ਵੀ ਹੁਣ ਸਮਾਂ ਜਿਹੜਾ ਆ ਗਿਆ, ਇਕਜੁੱਟ ਹੋ ਕੇ ਇਸ ਜਿਹੜੀ ਆਤੰਕਵਾਦ ਸ਼ਕਤੀ ਦੇ ਵਿਰੁੱਧ ਆਪਾਂ ਨੂੰ ਲੜਨ ਦੀ ਲੋੜ ਹੈ। ਇਹ ਕਹਿ ਰਹੇ ਹੈ ਵੀ ਆਤੰਕਵਾਦ ਦਾ ਕੋਈ ਧਰਮ ਨਹੀਂ ਹੁੰਦਾ, ਪਰ ਮੈਂ ਕਹਿੰਦਾ ਵੀ ਆਤੰਕਵਾਦ ਦਾ ਧਰਮ ਹੈ, ਕਿਉਂਕਿ ਜਦੋਂ ਵੀ ਕੋਈ ਆਤੰਕਵਾਦ ਹੋਇਆ ਤਾਂ ਮੁਸਲਮਾਨਾਂ ਨੇ ਕੀਤਾ, ਕਿਸੇ ਹਿੰਦੂ ਨੇ, ਕਿਸੇ ਈਸਾਈ ਨੇ ਕਦੇ ਵੀ ਕੋਈ ਸੰਹਾਰ ਨਹੀਂ ਕੀਤਾ।
ਸਾਤੋਂ ਸਾਡੇ ਈਸ਼ਟ ਦਾ, ਸਾਡੇ ਰਾਮ ਦਾ ਉੱਥੇ ਪੈਦਾ ਹੋਣ ਦਾ, ਸਾਡੀਆਂ ਤਿੰਨ ਲੱਖ ਕੁਰਬਾਨੀਆਂ ਨੂੰ ਦਰਕਿਨਾਰ ਕਰਕੇ ਪ੍ਰਮਾਣ ਪੁੱਛਿਆ ਜਾਂਦਾ ਹੈ ਤੇ ਇੱਥੇ ਕੋਈ ਵੀ ਪਾਪੀ ਬੰਦਾ ਆ ਕੇ ਕਹਿ ਦਵੇ ਇਹ ਜਗ੍ਹਾ ਵਕਫ ਬੋਰਡ ਦੀ ਹੈ, ਤਾਂ ਉਹਨੂੰ ਉਹ ਜਗ੍ਹਾ ਵਕਫ ਬੋਰਡ ਦੀ ਦੇਣ ਵਾਸਤੇ ਕਾਨੂੰਨ ਦੇ ਵਿੱਚ ਪ੍ਰਾਵਧਾਨ ਕੀਤਾ ਹੋਇਆ ਸੀਗਾ।
ਸੋ ਸਾਨੂੰ ਇਸ ਵੇਲੇ ਸੋਚਣ ਦੀ ਲੋੜ ਹੈ, ਇਹ ਪਰਿਭਾਸ਼ਾ ਛੱਡ ਦੇਣੀ ਚਾਹੀਦੀ ਹੈ ਵੀ ਆਤੰਕਵਾਦ ਦਾ ਕੋਈ ਧਰਮ ਨਹੀਂ ਹੁੰਦਾਗਾ। ਸੋ ਅੱਜ ਸਾਨੂੰ ਇਹ ਆਰ ਪਾਰ ਦੀ ਲੜਾਈ ਲੜਨੀ ਚਾਹੀਦੀ ਹੈ ਤੇ ਜਿਹੜਾ ਸਾਡਾ ਪਾਕਿਸਤਾਨ ਬਾਰਡਰ, ਜਿਹੜਾ ਜਿਹੜੇ ਤੇ ਪਾਕਿਸਤਾਨ ਦਾ ਕਬਜ਼ਾ ਹੈ, ਹਿੰਦੁਸਤਾਨ ਦਾ ਜੋ ਉਹਨੂੰ ਵਾਪਸ ਲੈਣਾ ਚਾਹੀਦਾ ਹੈ ਤੇ ਪਾਕਿਸਤਾਨ ਨੂੰ ਦਿਖਾ ਦੇਣਾ ਚਾਹੀਦਾ ਹੈ ਵੀ ਇੰਡੀਆ ਜਿਹੜਾ ਹੈ ਪਹਿਲਾਂ ਵਾਲੀ ਸ਼ਕਤੀ ਨਹੀਂ ਰਿਹਾ, ਅੱਜ ਅਸੀਂ ਬਹੁਤ ਤਾਕਤਵਰ ਆ ਉਹਦੇ ਨਾਲੋਂ, ਤੇ ਉਹਨਾਂ ਨੂੰ ਖੇਰੂ ਖੇਰੂ ਕਰ ਦੇਣਾ ਚਾਹੀਦਾ ਹੈ।
ਤਿੰਨ ਸਾਲ ਜੇ ਉਹ ਇਹ ਕਹਿ ਦੇਣ, ਆਪਦੇ ਰਜਿਸਟਰ 'ਚ ਲਿਖ ਦੇਣ ਵੀ ਇਹ ਜਗ੍ਹਾ, ਮੰਨ ਲਓ ਬਠਿੰਡੇ ਦਾ ਫਾਇਰ ਬ੍ਰਿਗੇਡ ਚੌਕ ਵਕਫ ਬੋਰਡ ਦਾ ਹੈ, ਤੇ ਉਹਨਾਂ ਨੇ ਆਪਣੇ ਰਜਿਸਟਰ 'ਚ ਲਿਖਤਾ ਤੇ ਆਪਾਂ ਨੂੰ ਕਿਸੇ ਨੂੰ ਪਤਾ ਨਹੀਂ ਲੱਗਿਆ, ਤੇ ਤਿੰਨ ਸਾਲ ਜੇ ਆਪਾਂ ਉਹਤੇ ਇਤਰਾਜ਼ ਦਰਜ ਨਹੀਂ ਕਰਾਇਆ, ਤਾਂ ਪਿਛਲੇ ਕਾਨੂੰਨਾਂ ਮੁਤਾਬਕ ਉਹ ਜਗ੍ਹਾ ਵਕਫ ਬੋਰਡ ਦੀ ਮੰਨੀ ਜਾਏਗੀ ਤੇ ਉਸ ਤੇ ਪੂਰਨ ਅਧਿਕਾਰ ਵਕਫ ਬੋਰਡ ਦਾ ਹੋਏਗਾ।
ਜਿੱਥੇ ਪਾਣੀ ਦੀ ਬੰਦੀ ਕੀਤੀ ਹੈ, ਉੱਥੇ ਹੋਰ ਆਰਥਿਕ ਪਾਬੰਦੀਆਂ ਵੀ ਲਵਾਈਆਂ ਜਾਣ, ਤਾਂ ਜੋ ਜਿਹੜਾ ਹੈ ਇਹ ਜਿਹੜਾ ਸਿਸਟਮ ਜਿਹੜਾ ਸਾਡਾ ਵੀ ਮੁਸਲਮਾਨ ਜਿਹੜਾ ਦੇਸ਼ ਹੈ, ਕੰਟਰੀ ਖਤਮ ਕੀਤਾ ਜਾਵੇ, ਤੇ ਜਿਹੜਾ ਬੰਗਲਾਦੇਸ਼ ਦੇ ਵਿੱਚ ਵੀ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ, ਤਾਂ ਜੋ ਸਾਡੇ ਹਿੰਦੂਆਂ ਦੀ ਸੁਰੱਖਿਆ ਹੋ ਸਕੇ। ਸੋ ਸਾਰੇ Bathinda ਵਾਸੀਆਂ ਨੂੰ ਤੇ ਭਾਰਤ ਵਾਸੀਆਂ ਨੂੰ ਮੈਂ ਅੱਜ ਫੇਰ ਅਪੀਲ ਕਰਦਾ ਵੀ ਇਕੱਠੇ ਹੋ ਕੇ ਜਿਹੜਾ ਹੈ ਆਪਾਂ ਇਸ ਆਤੰਕਵਾਦ ਦੇ ਖਿਲਾਫ ਲੜਾਈ ਲੜੀਏ।
ਜੇ ਇਹੋ ਜਿਹੇ ਆਜ਼ਾਦ ਕਹੇ ਜਾਣ ਉਪਰੰਤ ਵੀ ਇਹੋ ਜਿਹੇ ਦਮਨਕਾਰੀ ਸੰਤ।
ਜੈ ਹਿੰਦ, ਜੈ ਭਾਰਤ।